ਉਹ ਜਿਹੜਾ ਇਲੈਕਸ਼ਨ ਉਹ ਜਿੱਤਣਾ ਹੈ। ਪਰ ਇਹ ਜਿਹੜਾ ਅੱਜ ਇਕੱਠ ਕਰਿਆ ਸੀ, ਇਹ ਬਿਲਕੁਲ ਨਿਰੋਲ ਇਕੱਠ ਹੈ। ਕੋਈ ਪਾਰਟੀਬਾਜ਼ੀ ਨਹੀਂ, ਕੋਈ ਅਕਾਲੀ ਕਾਂਗਰਸੀ, ਕੋਈ ਬੀਜੇਪੀ, ਕੋਈ ਆਮ ਆਦਮੀ ਨਹੀਂ। ਸਾਰੇ ਲੋਕ ਇਸ ਇਕੱਠ ਦੇ ਵਿੱਚ ਇਕੱਠੇ ਹੋਏ ਹੈ। ਜੇਕਰ ਆਪਾਂ ਆਪਣੇ ਹੱਕਾਂ ਦੇ ਲਈ ਨਹੀਂ ਇਕੱਠੇ ਹੁੰਦੇ ਤਾਂ ਇਹ ਸਰਕਾਰਾਂ ਹੋਰ ਵੀ ਧੱਕਾ ਕਰਨਗੀਆਂ। ਤੁਹਾਨੂੰ ਪਤਾ ਹੈ ਕਿ ਪਹਿਲਾਂ ਪੰਜ ਸਾਲ ਪਹਿਲਾਂ ਸਰਕਾਰ ਨੇ ਹੰਢਾਏ, ਉਸ ਤੋਂ ਬਾਅਦ ਇਹ ਸਰਕਾਰ ਨੇ ਹੰਢਾਏ, ਪਰ ਸੁਹਾਣੇ ਪਿੰਡ ਦੇ ਵਿੱਚ ਇੱਕ ਵੀ ਨਵਾਂ ਬੋਰ ਨਹੀਂ ਲੱਗਿਆ। ਜਿਹੜੇ ਪੁਰਾਣੇ ਬੋਰ ਲੱਗੇ, ਉਹਨਾਂ ਬੋਰਾਂ ਦੇ ਸਹਾਰੇ ਲੋਕਾਂ ਨੂੰ ਡਾਂਗਣ ਪਾਓ ਨੀਤੀ, ਕਦੀ ਬਾਲ ਇੱਧਰ ਲਾਤਾ, ਕਦੀ ਇੱਧਰ ਲਾਤਾ, ਲੋਕਾਂ ਨੂੰ ਵਿਚਾਰਿਆਂ ਨੂੰ ਬੇਵਕੂਫ ਬਣਾ ਰਹੇ ਹੈ। ਸੋ ਇਸ ਕਰਕੇ ਅੱਜ ਆਪਾਂ ਸਾਰੇ ਇਕੱਠੇ ਇਕੱਠੇ ਹੋਣ ਦਾ ਇਹੀ ਮਕਸਦ ਹੈ ਆਪਣਾ। ਜੇਕਰ ਅੱਜ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਇਸ ਤੋਂ ਬਾਅਦ ਜਿਹੜਾ ਵਾਟਰ ਸਪਲਾਈ ਦਾ ਮਹਿਕਮਾ ਹੈ, ਸੋ ਅੱਜ ਤੁਸੀਂ ਇਕੱਠੇ ਹੋਏ ਹੋ, ਇਕੱਠੇ ਹੋਰ ਹੋਣਾ ਪੈਣਾ ਹੈ। ਇਸ ਕਰਕੇ ਆਪਾਂ ਨੇ ਇਸ ਪੰਜਾਬ ਸਰਕਾਰ ਨੂੰ ਹਿਲਾਉਣਾ ਦੇਣਾ ਹੈ, ਜਗਾਉਣਾ ਹੈ ਕਿ ਸਾਡੇ ਲੋਕਾਂ ਨੂੰ ਵੀ ਪਾਣੀ ਦੀ ਤੇ ਨਹਿਰੀ ਪਾਣੀ ਦੀ ਲੋੜ ਹੈ। ਸੋ ਹੁਣ ਮੈਂ ਬੇਨਤੀ ਕਰਦਾ ਸਾਡੇ ਬੜੇ ਹੀ ਸਤਿਕਾਰਯੋਗ ਕੌਂਸਲਰ ਮਿਹਨਤੀ ਸੁੱਚਾ ਸਿੰਘ ਕਲੌੜ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਪੰਜ ਮਿੰਟ ਦੇ ਲਈ ਆਪਣੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸੁੱਚਾ ਸਿੰਘ ਕਲੌੜ।
ਬਹੁਤ ਹੀ ਸਤਿਕਾਰਯੋਗ ਪਿੰਡ ਸੋਹਾਣਾ ਦੇ ਨਿਵਾਸੀਓ ਤੇ ਸ਼ਹੀਦਾਂ ਦੀ ਧਰਤੀ ਤੇ ਧਰਨਾ ਦੇ ਰਹੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਲੰਬੜਦਾਰ ਜੀ ਨੇ ਦੱਸਿਆ ਹੈ ਕਿ ਆਪਾਂ ਨੂੰ ਪਿੰਡ ਦੇ ਵਿੱਚ ਸ਼ਹਿਰੀ ਨਹਿਰੀ ਪਾਣੀ ਦੀ ਜਿਹੜੀ ਹੈ ਸਾਡੀ ਸਪਲਾਈ ਹੋਣੀ ਚਾਹੀਦੀ ਹੈ, ਪਰੰਤੂ ਇਹ ਕਿਉਂ ਨਹੀਂ ਹੋ ਰਹੀ, ਇਹਦੇ ਕਈ ਕਾਰਨ ਹੈ, ਉਹ ਮੈਂ ਤੁਹਾਨੂੰ ਦੱਸਾਂਗਾ। ਜਦੋਂ ਤੱਕ ਬਿਜਲੀ ਦਾ ਸੰਬੰਧ ਹੈ, ਬਿਜਲੀ ਦਾ ਤਕਰੀਬਨ ਸ਼ਹਿਰੀ ਇਲਾਕਿਆਂ ਵਿੱਚ ਵੀ ਬੁਰਾ ਹਾਲ ਹੈ, ਪਰ ਜਿੱਥੇ ਆਪਾਂ ਜੇ ਸ਼ਹਿਰੀ ਤੇ ਪਿੰਡਾਂ ਦੀ ਥੋੜ੍ਹੀ ਜਿਹੀ ਮਤਲਬ ਉਹ ਰੱਖੀਏ ਤਾਂ ਸ਼ਹਿਰਾਂ ਵਿੱਚ ਬਿਜਲੀ ਥੋੜ੍ਹੀ ਜਿਹੀ ਘੱਟ ਜਾਂਦੀ ਹੈ ਤੇ ਪਿੰਡਾਂ 'ਚ ਜ਼ਿਆਦਾ ਜਾਂਦੀ ਹੈ। ਪਤਾ ਨਹੀਂ ਕਿਆ ਚੱਕਰ ਹੈ, ਕਿਉਂ ਇਹ ਮਤਰੇਈ ਵਾਲਾ ਸਲੂਕ ਕਰਦੇ ਪਿੰਡਾਂ ਵਾਲਿਆਂ ਨਾਲ, ਜਦੋਂ ਕਿ ਪਿੰਡਾਂ ਦੇ ਲੋਕ ਵੀ ਬਿਜਲੀ ਦਾ ਬਿੱਲ ਵੀ, ਪਾਣੀ ਦਾ ਬਿੱਲ ਵੀ ਤੇ ਹੋਰ ਸਭ ਕੁਝ ਦਿੰਦੇ ਸੀ। ਜੋ ਸਾਡੀ ਇਹ ਮੌਜੂਦਾ ਸਰਕਾਰ ਹੈ ਭਗਵੰਤ ਮਾਨ ਦੀ, ਇਹ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਕਰਦੇ ਸੀ ਕਿ ਜਿਹੜੀ ਬਿਜਲੀ ਹੈ ਇਹ ਝਮੱਕਾ ਵੀ ਨਹੀਂ ਮਾਰੂ। ਝਮੱਕੇ ਦਾ ਮਤਲਬ ਤਾਂ ਕਿ ਜਾਊਗੀ ਨਹੀਂ। ਜੋ ਆਮ ਕਈ ਵਾਰੀ ਝਮੱਕਾ ਮਾਰਦੇ ਬਿਜਲੀ ਆ ਜਾਂਦੀ ਹੈ, ਝਮੱਕਾ ਮਾਰਦੇ ਬਿਜਲੀ ਆ ਜਾਂਦੀ ਹੈ। ਆਪਾਂ ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਝਮੱਕੇ ਦਾ ਮਤਲਬ ਇਹ ਹੈ ਵੀ ਮਾੜੀ ਇੱਕ ਸਕਿੰਟ ਵਾਸਤੇ ਬਿਜਲੀ ਤੇ ਫਿਰ ਆ ਜਾਂਦੀ ਹੈ। ਤੇ ਭਗਵੰਤ ਮਾਨ ਜੀ ਕਿਹਾ ਕਰਦੇ ਸੀ ਇਹ ਝਮੱਕਾ ਵੀ ਨਹੀਂ ਮਾਰੂ ਬਿਜਲੀ, ਪਰ ਅਸੀਂ ਤਾਂ ਹੁਣ ਸਮਝਦੇ ਵੀ ਝਮੱਕਾ ਆ ਗਿਆ, ਇਹ ਤਾਂ ਸਾਰੀ ਸਾਰੀ ਦਿਹਾੜੀ, ਕਈ ਵਾਰੀ ਸਾਰੀ ਸਾਰੀ ਰਾਤ ਬਿਜਲੀ ਨਹੀਂ ਆਉਂਦੀ। ਹੁਣ ਤੱਕ ਜਿੰਨੇ ਵੀ ਇਹ ਸਰਕਾਰ ਨੇ ਵਾਅਦੇ ਕੀਤੇ ਹੈ, ਕੋਈ ਵੀ ਵਾਅਦਾ ਮੇਰੇ ਹਿਸਾਬ ਨਾਲ ਇਹਨਾਂ ਨੇ ਪੂਰਾ ਨਹੀਂ ਕਰਿਆ ਹੈ, ਕਿਉਂਕਿ ਇਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ। ਜਿਵੇਂ ਆਪਾਂ ਅੱਜ ਧਰਨਾ ਮਾਰ ਰਹੇ ਹਾਂ, ਉਸ ਸਮੇਂ ਵੀ ਜੋ ਲੋਕ ਧਰਨਾ ਮਾਰਦੇ ਸੀ, ਚਾਹੇ ਮੁਲਾਜ਼ਮ ਹੈ, ਚਾਹੇ ਕਿਸਾਨ ਹੈ, ਚਾਹੇ ਪੁਲਿਸ ਹੈ, ਸਾਰਿਆਂ ਨੂੰ ਕਹਿੰਦੇ ਹੁੰਦੇ ਸੀ ਕਿ ਸਾਡੀ ਸਰਕਾਰ ਬਣ ਤੇ ਹਰਾ ਪੈਨ ਚੱਲੂਗਾ।
ਪੀਛੇ ਹੋ ਤਾਂ ਸੰਜੂ ਜੈਸੇ।
ਪਤਾ ਨਹੀਂ ਹਰੇ ਪੈਨ ਨੂੰ ਨਿੱਭ ਟੁੱਟ ਗਈ, ਪਤਾ ਨਹੀਂ ਹਰਾ ਪੈਨ ਵਰਤਣਾ ਹੀ ਨਹੀਂ ਆਉਂਦਾ। ਅੱਜ ਜੋ ਵੀ ਪੰਜਾਬ 'ਚ ਕੰਮ ਹੋ ਰਹੇ ਹੈ, ਸਾਰੇ ਹੀ ਦਿੱਲੀ ਦੇ ਇਸ਼ਾਰੇ ਤੇ ਹੋ ਰਹੇ ਹੈ। ਜਿਹੜੇ ਦਿੱਲੀ ਤੋਂ ਹਾਰੇ ਹੋਏ, ਜਿਵੇਂ ਪਿੰਡਾਂ 'ਚ ਕਹਿੰਦੇ ਕੱਟੇ ਵੱਢੇ ਹੋਏ, ਜਿਹੜੇ ਦਿੱਲੀ ਤੋਂ ਹਾਰੇ ਹੋਏ, ਆਪਾਂ ਪਿੰਡਾਂ 'ਚ ਕਹਿੰਦੇ ਬੜਾ ਕੱਟਿਆ ਵੱਢਿਆ ਹੋਇਆ, ਜਿਹੜੇ ਦਿੱਲੀ ਤੋਂ ਕੱਟੇ ਵੱਢੇ ਹੋਏ ਹੈ ਉਹ ਪੰਜਾਬ ਜਾ ਕੇ ਪੰਜਾਬ ਤੇ ਰਾਜ ਕਰ ਰਹੇ ਹੈ। ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ, ਪਰ ਉਹ ਪੰਜਾਬ 'ਚ ਆ ਕੇ ਪੰਜਾਬ ਦੇ ਪੈਸਾ ਲੁਟਾ ਕੇ, ਪੈਸਾ ਖਰਚ ਕੇ ਮੌਜਾਂ ਕਰ ਰਹੇ ਹੈ। ਸੋ ਇਹ ਸਾਰੀਆਂ ਗੱਲਾਂ ਸੋਚਣ ਵਾਲੀਆਂ। ਤੇ ਆਹ ਸਾਡੀ ਜਿਹੜੀ ਮਾਂ ਇੱਥੇ ਵਾਲੀ ਸਾਡੇ ਵਾਲੀ ਐਮਪੀ ਕਹਿੰਦੀ ਹੁੰਦੀ ਸੀ ਕਿਸਾਨਾਂ ਦੀ ਐਮਐਸਪੀ ਚੁਟਕੀ ਦਿਆਂਗੇ ਚੁਟਕੀ 'ਚ, ਉਹ ਸਾਢੇ ਤਿੰਨ ਸਾਲ ਹੋ ਗਏ, ਚੁਟਕੀ ਪਤਾ ਨਹੀਂ ਕਿੱਥੇ ਗਈ। ਇਹਨਾਂ ਨੇ ਇੱਕ ਹੋਰ ਰਿਵਾਜ ਪਿੱਛੇ ਜਿਹੇ ਜਦੋਂ ਸ਼ੰਭੂ ਤੇ ਖਨੌਰੀ ਧਰਨਾ ਲੱਗਿਆ ਸੀ, ਕਿਸਾਨਾਂ ਨੂੰ ਬੁਲਾਇਆ ਵੀ ਆਓ ਤੁਹਾਡੇ ਨਾਲ ਗੱਲ ਕਰਦੇ ਹਾਂ। ਗੱਲ ਕਾਹਦੀ ਕਰਨੀ ਸੀ, ਗੱਲ ਨਹੀਂ ਹੋਈ। ਤੇ ਉਹਨਾਂ ਦਾ ਪਿੱਛੋਂ ਜੋ ਟੈਂਟ ਆ ਉਹ ਸਾਰੇ ਪਾੜ ਤੇ, ਜਿਹੜੇ ਇੱਥੇ ਬੰਦੇ ਆਏ ਉਹ ਅਰੈਸਟ ਕਰ ਲਏ। ਤੇ ਸੋ ਇੰਨੀਆਂ ਜਿਹੀਆਂ ਗੱਲਾਂ ਇਹ ਕਰਦੇ ਆ। ਚਲੋ ਇਹ ਤਾਂ ਬਾਕੀ ਸਰਕਾਰ ਦੀਆਂ ਗੱਲਾਂ ਹੈ, ਆਪਾਂ ਆਪਣੀ ਆਪਣੀ ਗੱਲ ਪਰ ਆਈਏ, ਕਿਉਂਕਿ ਸਾਨੂੰ ਨਹਿਰੀ ਪਾਣੀ ਦੀ ਜ਼ਰੂਰਤ ਹੈ। ਜਿਹੜਾ ਪਾਣੀ ਸੈਂਤੀ ਸਾਈਡ ਦੇ ਵਿੱਚ ਵਾਟਰ ਵਰਕਸ ਲੱਗਿਆ, ਇਹ ਵਾਟਰ ਵਰਕਸ ਚਾਲੂ ਹੋ ਗਿਆ, ਤਕਰੀਬਨ ਦੋ ਤਿੰਨ ਮਹੀਨੇ ਹੋ ਗਏ ਆ ਚਾਲੂ ਹੋਏ ਨੂੰ। ਤੇ ਸਾਡਾ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਸੁਹਾਣੇ ਨੂੰ ਪਾਣੀ ਆਪਾਂ ਜ਼ਰੂਰ ਦਿੱਤਾ ਜਾਵੇ। ਇਹ ਪਰ ਪਤਾ ਨਹੀਂ ਕੀ ਗੱਲ ਹੈ, ਅਸੀਂ ਤਾਂ ਕਈ ਵਾਰੀ ਸਾਡੇ ਮੇਅਰ ਸਾਹਿਬ ਨੂੰ ਵੀ ਕਿਹਾ ਤੇ ਉਹਨਾਂ ਨੇ ਵੀ, ਕਿਉਂਕਿ ਸਾਡਾ ਜੇ ਪਬਲਿਕ ਹੈਲਥ ਕੋਲ ਤੁਹਾਡੇ ਜਿਹੜੇ ਬਿੱਲ ਹੈ ਪਬਲਿਕ ਹੈਲਥ ਕੋਲ ਜਮ੍ਹਾਂ ਕਰਾਉਣੇ ਆ, ਇੱਥੇ ਜਿਹੜੇ ਵੀ ਕੰਮ ਹੋਣੇ ਆ ਉਹ ਪਬਲਿਕ ਹੈਲਥ ਦੁਆਰਾ ਕੀਤੇ ਜਾਣੇ ਆ। ਕਈ ਟੈਕਨੀਕਲ ਪ੍ਰੋਬਲਮਾਂ ਇਹਨਾਂ ਨੂੰ ਹੈਗੀਆਂ, ਉਹ ਸਾਰੀਆਂ ਇਹਨਾਂ ਨੇ ਹੱਲ ਕਰਨੀਆਂ। ਸੋ ਆਪਾਂ ਮੇਰੀ ਤਾਂ ਇਹੀ ਬੇਨਤੀ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਸਾਡਾ ਸੰਬੰਧਿਤ ਐਮਐਲਏ ਹੈ ਸਰਦਾਰ ਕੁਲਵੰਤ ਸਿੰਘ ਜੀ, ਉਹਦੀ ਗੱਲ ਧਿਆਨ 'ਚ ਆਉਣੀ ਚਾਹੀਦੀ ਹੈ ਵੀ ਭਾਈ ਇਹ ਹੈ। ਬਾਕੀ ਜੋ ਐਮਸੀ ਦਾ ਕੰਮ ਹੈ ਉਹ ਸਾਡੇ ਬੀਬੀ ਹਰਜਿੰਦਰ ਕੌਰ ਜੀ ਬੈਠੇ ਤੁਹਾਡੇ ਵਾਰਡ ਨੰਬਰ ਤੇ, ਤੇ ਮੈਂ ਵਾਰਡ ਨੰਬਰ ਚਾਲੀ 'ਚ ਹੈ ਤੇ ਸਾਡੇ ਭੋਲੂ ਜੀ ਬੱਤੀ 'ਚ ਹੈ। ਅਸੀਂ ਤਿੰਨੇ ਐਮਸੀ ਤੁਹਾਨੂੰ ਖਾਸ ਕਰ ਮੈਂ ਇਹਨਾਂ ਵੱਲੋਂ ਵੀ ਤੇ ਇਹਨਾਂ ਦੇ ਸਾਰਿਆਂ ਵੱਲੋਂ ਐਮਸੀ ਵੱਲੋਂ ਜਿਹੜੀ ਵੀ ਚੀਜ਼ ਚਾਹੀਦੀ ਹੋਈ, ਪੈਸਾ ਚਾਹੀਦਾ ਹੋਇਆ ਜਾਂ ਕੋਈ ਹੋਰ ਗੱਲਬਾਤ ਹੁੰਦੀ ਹੋਈ, ਉਹ ਤੁਹਾਨੂੰ ਮੁਹੱਈਆ ਕਰਾਵਾਂਗੇ। ਪਰ ਫਿਲਹਾਲ ਦੀ ਘੜੀ ਜੋ ਕੰਮ ਆਉਣਾ ਇਹ ਪਬਲਿਕ ਹੈਲਥ ਨੇ ਕਰਨਾ, ਉਹਨਾਂ ਵੱਲੋਂ ਕੀਤਾ ਜਾਣਾ। ਆਪਾਂ ਸਾਰੇ ਹੀ, ਮੈਂ ਲੰਬੜਦਾਰ ਜੀ ਨੂੰ ਵੀ ਕਿਹਾ ਸੀ, ਜਿਹੜੀ ਸਰਕਾਰ ਮੌਜੂਦਾ ਹੁੰਦੀ ਹੈ ਉਹਨੇ ਕੰਮ ਕਰਨਾ ਹੁੰਦਾ ਤੇ ਕੰਮ ਤਾਂ ਅਸੀਂ ਸਿੱਧਾ ਵੀ ਕਰਾ ਲਵਾਂਗੇ ਆਪਾਂ, ਪਰ ਸਾਡਾ ਇੱਕ ਚੈਨਲ ਬਣਦਾ, ਆਪਾਂ ਇਹ ਚੈਨਲ ਨੂੰ ਅਪਰੂਵ ਕਰ ਲਈਏ ਵੀ ਭਾਈ ਐਮਐਲਏ ਸਾਹਿਬ ਸਾਡੀ ਆਹ ਬੇਨਤੀ ਹੈ, ਸਾਨੂੰ ਇਹ ਪਬਲਿਕ ਨੂੰ ਫੋਨ ਕਰ ਦਿਓ, ਅਸੀਂ ਕਰੀਏ। ਉਸ ਤੋਂ ਬਾਅਦ ਫਿਰ ਆਪਾਂ ਆਪੇ ਦੇਖ ਲਾਂਗੇ ਜਿਵੇਂ ਵੀ ਹੋਇਆ ਉਵੇਂ ਕਰਾਂਗੇ। ਸੋ ਮੇਰੀ ਬੇਨਤੀ ਹੈ ਕਿ ਆਪਾਂ ਜਦੋਂ ਵੀ ਲੰਬੜਦਾਰ ਜੀ ਸਾਨੂੰ ਕੋਈ ਵੀ ਸੁਨੇਹਾ ਲਾਉਂਦੇ ਆ, ਸਾਰੇ ਪਿੰਡ ਨੂੰ ਇਕੱਠੇ ਹੋ ਕੇ ਇੱਥੇ ਆਉਣਾ ਚਾਹੀਦਾ ਤਾਂ ਕਿ ਆਪਾਂ ਸਰਕਾਰ ਦੇ ਦਬਾਅ ਬਣਾ ਕੇ ਆਪਣਾ ਜਿਹੜਾ ਪਾਣੀ ਤੇ ਬਿਜਲੀ ਦਾ ਹੈਗਾ ਉਹ ਮਸਲਾ ਹੱਲ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਮੇਰੀ ਬੇਨਤੀ ਹੈ ਰਣਵੀਰ, ਬਹਿ ਜਾਓ, ਮਗਰਾ ਭਾਵਾਂ ਲੱਗਦਾ ਯਾਰ, ਖੜੇ ਨਾ ਹੋ। ਹਾਜ਼ਰੀ ਤਾਂ ਤਾਂ ਹੀ ਲੱਗਣੀ ਜੇ ਬੈਠੋਗੇ ਥੱਲੇ, ਐ ਲੱਤਾਂ ਵੀ ਬਾਹਰ ਤੇ ਆਏ ਬੰਦੇ ਖੜੇ ਹੈ। ਮੈਂ ਨਾਰੇ ਮਾਰਨੀ ਸਾਰੇ ਨੇ ਬਾਹਾਂ ਉੱਚੀਆਂ ਖੜੀਆਂ ਕਰਕੇ ਪੰਜਾਬ ਸਰਕਾਰ ਦਾ ਰੋਸ ਮੁਜ਼ਾਹਰਾ ਕਰਨਾ ਆਪਾਂ ਨੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗਰੀਬਾਂ ਨੂੰ ਪਾਣੀ ਦਿਓ, ਸੋਹਾਣਾ ਨਿਵਾਸੀਆਂ ਨੂੰ ਪਾਣੀ ਦਿਓ, ਸੋਹਾਣਾ ਨਿਵਾਸੀਆਂ ਨੂੰ ਨਹਿਰੀ ਪਾਣੀ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੋਹਾਲੀ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹੁਣ ਮੈਂ ਬੇਨਤੀ ਕਰਦਾ ਆਪਣੀ ਛੋਟੀ ਭੈਣ ਹਰਜਿੰਦਰ ਕੌਰ ਨੂੰ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਤੇ ਤੁਹਾਨੂੰ ਦੱਸਣਗੇ ਕਿ ਕਿੰਨੀ ਵਾਰੀ ਉਹਨਾਂ ਨੇ ਨਹਿਰੀ ਪਾਣੀ ਦੀ ਮੰਗ ਜਿਹੜੀ ਕਰੀ ਹੈ, ਪਰ ਇਹ ਸਰਕਾਰ ਨੇ, ਇਸ ਪ੍ਰਸ਼ਾਸਨ ਨੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਫਰਕੀ।
ਦੇਖੋ ਜੀ, ਅੱਜ ਸਮੱਸਿਆ ਦੇ ਨਾਲ ਸਾਡਾ ਇਹ ਸੋਹਾਣਾ ਪਿੰਡ ਜੀ ਸਾਰਾ ਹਲਕਾ ਜੂਝ ਰਿਹਾ ਤੇ ਸਾਡੇ ਪਿੰਡ 'ਚ ਜਿਹੜੀ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ, ਬਹੁਤ ਜ਼ਿਆਦਾ ਵੱਧ ਗਈ।
ਇਹ ਗੱਲਾਂ ਤੁਹਾਨੂੰ ਸਾਰੀਆਂ ਮੇਰੀ ਛੋਟੀ ਭੈਣ ਹਰਜਿੰਦਰ ਕੌਰ ਦੱਸਣਗੇ।
ਦੇਖੋ, ਆਹ ਸੈਕਟਰ ਹੈ, ਆਹ ਆਹ ਸੱਤਰ ਸੈਕਟਰ ਹੈ, ਆਹ
ਹਰਜਿੰਦਰ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤੱਤਰ ਸੈਕਟਰ ਹੈ, ਆਹ ਸੋਹਾਣਾ, ਇਹ ਸਾਰੇ ਪੀਣ ਵਾਲਾ ਪਾਣੀ ਨਹਿਰੀ ਆ ਰਿਹਾ, ਇੱਥੇ ਕਿਉਂ ਨਹੀਂ ਆ ਰਿਹਾ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਆਏ ਤੇ ਇਹ ਜਿਹੜਾ ਅੱਜ ਸਾਡਾ ਧਰਨਾ ਹੈ, ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੈ, ਕਿਉਂਕਿ ਇਸ 'ਚ ਅਸੀਂ ਕੋਈ ਪਾਰਟੀ ਦਾ ਉਹ ਨਹੀਂ ਹੈ।
ਇਹਨੂੰ ਜੋੜਨ ਵਾਸਤੇ ਐਸਟੀਮੇਟ ਤਿਆਰ ਹੋਇਆ ਵਾ, ਐਸਟੀਮੇਟ ਪਾਸ ਹੋਇਆ ਵਾ, ਐਸਟੀਮੇਟ ਵੀ ਕੇ ਕਾਰਪੋਰੇਸ਼ਨ ਨੂੰ ਭੇਜਿਆ ਹੋਇਆ, ਪੰਜਾਹ ਲੱਖ ਰੁਪਏ ਦਾ ਐਸਟੀਮੇਟ ਬਣਾ ਕੇ ਕਾਰਪੋਰੇਸ਼ਨ ਨੂੰ ਭੇਜਿਆ ਹੋਇਆ, ਪਰ ਪਤਾ ਨਹੀਂ ਹੁਣ ਕਿਉਂਕਿ ਪਬਲਿਕ ਹੈਲਥ ਵੱਲੋਂ ਸੀਵਰੇਜ ਔਰ ਪਾਣੀ ਦਾ ਪ੍ਰਬੰਧ ਹੈ ਸੋਹਾਣੇ 'ਚ, ਪਬਲਿਕ ਹੈਲਥ ਦੇ ਰਹੀ ਹੈ ਤੇ ਜਿਹੜੇ ਬਾਕੀ ਕੰਮ ਹੈ ਉਹ ਸਾਰੇ ਕਾਰਪੋਰੇਸ਼ਨ ਦੇਖ ਰਹੀ ਹੈ।
ਮੈਨੂੰ ਸਾਰੀਆਂ ਭੈਣਾਂ ਦਾ ਰੋਸ ਸੁਨੇਹਾ ਆਉਂਦਾ ਸੀਗਾ ਵੀ ਆਪਾਂ ਨੇ ਧਰਨਾ ਲਾਣਾ, ਕਿਉਂਕਿ ਸਾਡੀ ਕੋਈ ਸੁਣਵਾਈ ਨਹੀਂ ਹੈ। ਕਿਉਂਕਿ ਤੁਸੀਂ ਸਾਰੇ ਦੇਖਦੇ ਹੋ, ਜਿਸ ਤਰ੍ਹਾਂ ਮੈਂ ਕਾਰਪੋਰੇਸ਼ਨ 'ਚ ਜਾਂਦੀ ਹਾਂ ਤੇ ਉੱਥੇ ਸਾਡੇ ਸੋਹਾਣੇ ਦੀ ਕੋਈ ਨਹੀਂ ਪੁੱਛ ਤੇ ਮੈਂ ਨਹਿਰੀ ਪਾਣੀ ਲਈ ਉਹਨਾਂ ਨਾਲ ਇੰਨਾ ਜ਼ਿਆਦਾ ਲੜ ਚੁੱਕੀ ਹਾਂ, ਹੋਮਲੈਂਡ ਸੱਤਰ ਮਟੌਲ ਤੁੰਬੜਾ ਸਾਰੇ ਨਹਿਰੀ ਪਾਣੀ ਨਾਲ ਜੁੜ ਚੁੱਕੇ ਹੈ।
ਹੁਣ ਇਹਨਾਂ ਦਾ ਆਪਸੀ ਤਾਲਮੇਲ ਨਾ ਹੋਣ ਕਾਰਨ ਇਹ ਇੱਕ ਦੂਜੇ ਤੇ ਅਫਸਰ ਸਿੱਟੀ ਜਾ ਰਹੇ ਹੈ, ਪਰ ਉਹਨੂੰ ਸਫਰ ਕੌਣ ਕਰ ਰਿਹਾ? ਪਿੰਡ ਵਾਸੀ। ਸੋ ਅੱਜ ਜਦੋਂ ਕਿਸੇ ਨੇ ਨਾ ਸੁਣੀ ਤਾਂ ਪਿੰਡ ਵਾਸੀਆਂ ਨੇ ਇਹ ਸਮਝਿਆ ਕਿ ਜਿਹੜੀ ਸੁੱਤੀ ਪਈ ਸਰਕਾਰ ਹੈ ਉਹਨੂੰ ਜਗਾਉਣ ਦੇ ਲਈ ਸਾਨੂੰ ਸੜਕਾਂ ਤੇ ਆਉਣਾ ਪਊਗਾ।
ਤੇ ਸਾਡੇ ਸੋਹਾਣੇ ਨਾਲ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ ਕਿ ਸਾਨੂੰ ਸੋਹਾਣੇ ਨੂੰ ਪਾਣੀ ਦੀ ਲੋੜ ਨਹੀਂ, ਅਸੀਂ ਵੋਟ ਨਹੀਂ ਪਾ ਰਹੇ।
ਅੱਜ ਲੋਕ ਸੜਕਾਂ ਤੇ ਆਏ ਆ ਔਰ ਸੜਕਾਂ ਤੇ ਆ ਕੇ ਆਪਣੀ ਮੰਗ ਰੱਖੀ ਹੈ।
ਇੱਥੇ ਦੇ ਵੀ ਮੈਨੂੰ ਇਸ ਚੀਜ਼ ਤੇ ਵੀ ਬਹਿਸ ਹੁੰਦੀ ਹੈ, ਉਹ ਕਹਿੰਦੇ ਸੋਹਾਣੇ ਨੂੰ ਪ੍ਰਾਪਰਟੀ ਟੈਕਸ ਲਾਣਾ।
ਬਿਜਲੀ ਦੀ ਸਮੱਸਿਆ ਲਾ ਲਓ ਵੀ ਤੁਸੀਂ, ਬਿਜਲੀ ਦਾ ਉਹ ਮਾੜਾ ਹਾਲ ਹੈ, ਪਿੰਡ 'ਚ ਟਰਾਂਸਫਾਰਮ ਮੇਰੇ ਖਿਆਲ ਨਾਲ ਪਿਛਲੇ ਸਾਢੇ ਤਿੰਨ ਸਾਲ ਇਹ ਲੰਘੇ ਤੇ ਪਿੱਛੇ ਦੋ ਸਾਲ ਉਦੋਂ ਪਿਛਲੇ ਲਾ ਲਓ, ਕਿਉਂਕਿ ਜਦੋਂ ਪ੍ਰਧਾਨ ਮੰਤਰੀ ਯੋਜਨਾ 'ਚੋਂ ਇੱਥੇ ਕੁਝ ਟਰਾਂਸਫਾਰਮ ਉਸ ਸਮੇਂ ਲਵਾਏ ਸੀਗੇ ਜਦੋਂ ਸਾਡੇ ਚੰਦੂ ਮਾਜਰਾ ਸਾਹਿਬ ਇੱਥੋਂ ਐਮਪੀ ਸੀਗੇ, ਉਹਨਾਂ ਦੇ ਵੱਲੋਂ ਇੱਥੇ ਜਿਹੜੀ ਉਹ ਸ਼ੁਰੂਆਤ ਕੀਤੀ ਗਈ ਸੀ।
ਅਸੀਂ ਪ੍ਰਾਪਰਟੀ ਟੈਕਸ ਕਿਉਂ ਲਈਏ ਜਦੋਂ ਸਾਨੂੰ ਕੋਈ ਸਹੂਲਤ ਨਹੀਂ ਹੈ? ਤੇ ਸਾਡੇ ਜਿਹੜੇ ਮਕਾਨ ਹੈ, ਅਸੀਂ ਸ਼ਹਿਰ ਤੋਂ ਦੂਰ ਦਿੰਦੇ ਹੈ। ਸਾਨੂੰ ਇੱਥੇ ਪ੍ਰਾਪਰਟੀ ਟੈਕਸ ਸ਼ਹਿਰ ਦੀਆਂ ਸਭ ਤੋਂ ਦੂਰ ਹੋਣ ਕਿਉਂਕਿ ਜਦੋਂ ਸਾਨੂੰ ਸ਼ਹਿਰ ਦੀ ਕੋਈ ਸਹੂਲਤ ਨਹੀਂ ਮਿਲ ਰਹੀ। ਅਸੀਂ ਉਹਨਾਂ ਨੂੰ ਇਹ ਕਹਿੰਦੇ ਕਿ ਸਾਨੂੰ ਸ਼ਹਿਰ ਦੀ ਸਾਰੀ ਸਹੂਲਤ, ਜਾਏਂਗੇ ਤਾਂ ਆਪਣੇ ਸਾਰੇ ਸੌਖੇ ਨੇ, ਕਿਉਂਕਿ ਸਾਡਾ ਜਿਹੜਾ ਇਹ ਪਿੰਡ ਹੈ, ਇਹ ਕੋਈ ਨਵਾਂ ਪਿੰਡ ਨਹੀਂ ਹੈ, ਇਹ ਸਾਡਾ ਪੁਰਾਣਾ ਪਿੰਡ ਹੈ, ਕੋਈ ਵਸਿਆ ਹੋਇਆ ਪਿੰਡ ਨਹੀਂ ਹੈ।
ਉਸ ਤੋਂ ਬਾਅਦ ਇੱਕ ਵੀ ਕੰਮ ਇਸ ਪਿੰਡ ਦੇ ਵਿੱਚ ਔਰ ਇੱਕ ਵੀ ਟਰਾਂਸਫਾਰਮ ਔਰ ਬਿਜਲੀ ਦਾ ਉਹ ਮਾੜਾ ਹਾਲ ਹੈ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ। ਰਾਤ ਨੂੰ ਇਹ ਲਾਈਟ ਜ਼ਿਆਦਾਤਰ ਸਾਰੇ ਤਾਰ ਦੇ ਜਾਂਦੀ ਹੈ, ਸੋ ਇਸ ਕਰਕੇ
ਤੇ ਸਾਡੇ ਜਿਹੜੇ ਇੱਥੇ ਸਾਰੇ ਇੱਕ ਆਪਣੇ ਦਿਹਾੜੀਦਾਰ ਹੈ, ਕਿਉਂਕਿ ਇੱਥੇ ਹੁਣ ਆਮਦਨ ਦਾ ਕੋਈ ਸਾਧਨ ਨਹੀਂ ਰਿਹਾ।
ਤੋਂ ਬਾਹਰ ਜਾ ਰਿਹਾ ਪਾਣੀ
ਸਾਰਿਆਂ ਦੀਆਂ ਜ਼ਮੀਨਾਂ ਖੋਹ ਕੇ ਇੱਥੇ ਸ਼ਹਿਰ ਵਸਾ ਲਿਆ ਤੇ ਸਾਨੂੰ ਕੀ ਮਿਲ ਰਿਹਾ?
ਮੈਂ ਗੱਲਾਂ ਜੀ, ਇਹ ਸਵਾਰੀ ਦਿਖਾ ਗੱਲਾਂ ਮੇਰੇ ਖਿਆਲ ਨਾਲ
ਸਾਡੇ ਸੋਹਾਣੇ ਨਾਲ ਹਰ ਟਾਈਮ ਇੱਕ ਵਿਤਕਰਾ ਹੋ ਰਿਹਾ ਹੈ। ਤੇ ਮੈਂ ਉੱਥੇ ਇਹੀ ਬੇਨਤੀ ਕਰਦੀ ਹਾਂ ਵੀ ਸਾਨੂੰ ਨਹਿਰੀ ਪਾਣੀ ਨਾਲ ਜੋੜਿਆ ਜਾਵੇ ਤੇ ਉੱਥੇ ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ, ਸਾਡੀ ਕੋਈ ਉੱਥੇ ਸੁਣਵਾਈ ਨਹੀਂ ਹੁੰਦੀ।
ਤੇ ਮੇਅਰ ਸਾਹਿਬ
ਤੇ ਅਸੀਂ ਕਹਿ ਕੇ ਥੱਕ ਚੁੱਕੇ ਹਾਂ ਕਿ ਜਿਹੜੇ ਬੋਰ ਹੈ ਉਹ ਹੁਣ ਤੋਂ ਕਿੰਨੇ ਦਸ ਸਾਲ ਪਹਿਲਾਂ ਸਾਰੇ ਬੋਰ ਹੋਏ ਹੈ, ਉਸ ਤੋਂ ਬਾਅਦ ਇੱਥੇ ਕੋਈ ਪਾਣੀ ਦਾ ਨਵਾਂ ਬੋਰ ਨਹੀਂ ਹੋਇਆ। ਮੈਨੂੰ ਰੋਜ਼ ਮੇਰੀਆਂ ਬੀਬੀਆਂ ਭੈਣਾਂ ਦਾ ਫੋਨ ਆਉਂਦਾ, ਪਾਣੀ ਨਹੀਂ ਆ ਰਿਹਾ। ਮੈਨੂੰ ਬਹੁਤ ਸ਼ਰਮ ਮਹਿਸੂਸ ਹੁੰਦੀ ਹੈ ਜਦੋਂ ਤੁਸੀਂ ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰੇ ਤੇ ਕਾਰਪੋਰੇਸ਼ਨ 'ਚ ਭੇਜਿਆ, ਤੇ ਮੈਨੂੰ ਜਵਾਬ ਦੇਣਾ ਤੁਹਾਡੇ ਲਈ ਔਖਾ ਹੋ ਜਾਂਦਾ ਵੀ ਮੈਂ ਕੀ ਕਹਿ ਕੇ ਜਵਾਬ ਦੇਵਾਂ ਵੀ ਸਾਡੇ ਕੀ ਹੱਲ ਹੈ, ਕਿਉਂਕਿ ਇੱਥੇ ਕੋਈ ਹੱਲ ਨਹੀਂ ਹੈ, ਉਹ ਕੋਈ ਹੱਲ ਨਹੀਂ ਕੱਢ ਰਹੇ ਤੇ ਇਸ ਬਾਰੇ ਕੋਈ ਸੁਣਵਾਈ ਨਹੀਂ ਹੋ ਰਹੀ। ਸਫਾਈ ਦਾ ਇੰਨਾ ਮਾੜਾ ਹਾਲ ਹੈ। ਅਸੀਂ ਕਹਿ ਤਿੰਨ ਮਹੀਨੇ ਤੋਂ ਐਪਲੀਕੇਸ਼ਨਾਂ ਦੇ ਚੁੱਕੇ ਹਾਂ ਵੀ ਨਹੀਂ ਕੁਝ ਕਰ ਸਕਦੇ, ਵਰਕਰ ਕਰਾ ਦਿਓ, ਸੋਹਾਣੇ ਦੇ ਵਰਕਰ ਨਹੀਂ ਬਣਾਉਂਦੇ, ਇੰਨੇ ਵਰਕਰ ਵਿਹਲੇ ਬੈਠੇ, ਪਰ ਸੋਹਾਣੇ ਨੂੰ ਕੋਈ ਸੁਵਿਧਾ ਨਹੀਂ ਦੇ ਰਹੇ।
ਕਿਆ ਹਾਲ ਚਾਲ? ਠੀਕ ਹੈ।
ਮੈਂ ਉਹਨਾਂ ਨੂੰ ਇਹੀ ਗੱਲ ਕਹੂੰਗੀ ਕਿ ਸਾਡੇ ਸੋਹਾਣੇ ਦੇ ਬੱਚੇ ਬਿਮਾਰ ਆ, ਬਿਮਾਰ ਕਿਉਂ ਕਰਿਆ ਜਾ ਰਿਹਾ? ਔਰ ਬਿਜਲੀ ਦਾ ਤੁਸੀਂ ਦੇਖ ਰਹੇ ਹੋ ਪਿਛਲੇ ਦਸ ਦਿਨਾਂ ਤੋਂ ਇੰਨਾ ਮਾੜਾ ਹਾਲ ਹੈ, ਇੱਕ ਗਲੀ 'ਚ ਲਾਈਟ ਆਉਂਦੀ ਹੈ, ਦੂਜੀ 'ਚ ਬੰਦ ਹੋ ਜਾਂਦੀ ਹੈ, ਦੂਜੀ 'ਚ ਆਉਂਦੀ ਹੈ। ਔਰ ਸਾਰਿਆਂ ਦੇ ਘਰ ਏਸੀ ਹੈ, ਕਿਸੇ ਦਾ ਕੋਈ ਏਸੀ ਨਹੀਂ ਚੱਲ ਰਿਹਾ। ਔਰ ਫਿਰ ਉੱਪਰ ਤੋਂ ਕਹਿੰਦੇ ਸਾਨੂੰ ਪ੍ਰਾਪਰਟੀ ਟੈਕਸ ਲਾਉਣਾ। ਅਸੀਂ ਇਸ ਧਰਨੇ ਨੂੰ ਲੱਗਾ ਕੀਤਾ ਕਿ ਜੇ ਸਾਡੀ ਕੋਈ ਮੰਗ ਨਾ ਉਹਨਾਂ ਨੇ ਪੂਰੀ ਕੀਤੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਚਾਰ ਨਾਰੇ ਮਾਰ ਕੇ ਪ੍ਰਵਿੰਦਰ ਨੂੰ ਬੁਲਾਉਣਾ ਹੈ ਤੇ ਮੇਰੀ ਬੇਨਤੀ ਹੈ ਕੋਈ ਬੁਲਾਰਾ ਇੱਕ ਵਾਰ ਬੋਲੇਗਾ ਬਈ ਆ ਜਾ। ਪ੍ਰੋਫੈਸਰ ਸਾਹਿਬ ਕਿੰਨੇ ਬੋਲ ਸਕਾਂਗੇ? ਤੇ ਜੇ ਕੋਈ ਹੋਰ ਬੁਲਾਰਾ ਹੈਗਾ ਮੇਰਾ ਵੀਰ, ਇਹ ਬੋਲ ਸਕਦਾ ਇੱਥੇ ਆ ਕੇ। ਤੇ ਬੇਨਤੀ ਇਹੀ ਹੈ ਕਿ ਭਰਾਵੋ, ਜਿੰਨੇ ਤੁਸੀਂ ਆਏ ਹੋ, ਪਹਿਲਾਂ ਤਾਂ ਮੈਨੂੰ ਇਹ ਡਰ ਲੱਗ ਰਿਹਾ ਤਾਂ ਬੈਸਟ ਹੋਵੇ ਵੀ ਠੰਡ ਠੰਡ ਕਪਾਲ ਹੈ। ਸਾਡੇ ਇੱਧਰ ਸਾਬਕਾ ਸਰਪੰਚ ਗੁਰਦੇਵ ਸਿੰਘ ਖਾਲਸਾ ਜੀ, ਮੈਂ ਇਹਨਾਂ ਨੂੰ ਕੱਲ ਪਰਸੋਂ ਫੋਨ ਕਰਿਆ, ਮੈਂ ਇਹਨਾਂ ਦਾ ਨਿੱਜੀ ਤੌਰ ਤੇ ਧੰਨਵਾਦ ਕਰਦਾ, ਕਿਉਂਕਿ ਇਹ ਜਿਹੜਾ ਧਰਨਾ ਹੈ ਨਾ, ਆਪਾਂ ਲੋਲ ਪਿੰਡ ਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੋਟਾਂ ਪੰਜ ਸਾਲ ਬਾਅਦ ਪੈਣੀਆਂ, ਪਰ ਅੱਜ ਆਪਾਂ ਪਾਣੀ ਦੇ ਭੁੱਖੇ ਮਰ ਰਹੇ ਹਾਂ, ਬਿਜਲੀ ਦੇ ਭੁੱਖੇ ਮਰ ਰਹੇ ਹਾਂ ਆਪਣੇ ਬੱਚੇ। ਇਸ ਕਰਕੇ ਮੈਂ ਖੁਦ ਦੋ ਦਿਨ ਤੁਹਾਨੂੰ ਪਤਾ ਹੱਦ ਦੇ ਵਿੱਚ ਬੈਠ ਕੇ ਧੁੱਪ ਨਾਲ ਮਿਹਨਤ ਕਰੀ ਹੈ, ਪਰ ਝਾੜ ਚਲੋ ਫਿਰ ਵੀ ਠੀਕ ਹੈ ਸਰਪੰਚ ਸਾਹਿਬ। ਪਹਿਲੀ ਵਾਰੀ ਹੈ, ਗਾਹਾਂ ਨੂੰ ਹੋਰ ਝਾੜ ਵਧੂਗਾ, ਜੋ ਜੋ ਝਾੜ ਵੱਧਦਾ ਜਾਊਗਾ ਮੈਂ ਗਰੰਟੀ ਰਿਹਾ, ਜੇ ਸਾਰਾ ਸੋਹਾਣਾ ਅੱਜ ਨਿਕਲਿਆ ਹੁੰਦਾ ਨਾ, ਜੇ ਸੰਝਾਂ ਨੂੰ ਨਾ ਉਹ ਹਰੇ ਕੰਨ ਦਾ ਸੈਨ ਹੁੰਦੇ ਵੀ ਪਾਣੀ ਦੇ ਉਹਨਾਂ ਨੂੰ। ਸਿਰਫ ਆਪਣੀ ਕਮੀ, ਆਪਣੇ ਲੋਕਾਂ ਦੀ ਕਮੀ ਹੈ, ਜਿਹੜੇ ਹਲੇ ਵੀ ਘਰਾਂ ਬੈਠੇ ਹੈ, ਉਹਨਾਂ ਨੂੰ ਮਾੜੀ ਮੋਟੀ ਸ਼ਰਮ ਹੈ ਆਉਣੀ ਚਾਹੀਦੀ ਹੈ ਵੀ ਤੁਸੀਂ ਤੁਹਾਡੇ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਸੋ ਹੁਣ ਮੈਂ ਬੇਨਤੀ ਕਰਦਾ ਸਰਦਾਰ ਪ੍ਰਵਿੰਦਰ ਸਿੰਘ ਜੀ ਸੋਹਾਣਾ, ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਪ੍ਰਵਿੰਦਰ ਸਿੰਘ ਸੋਹਾਣਾ।
ਬਹੁਤ ਹੀ ਸਤਿਕਾਰਯੋਗ ਮੇਰੇ ਇਸ ਨਗਰ ਦੀਆਂ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਦੋਸਤੋ, ਫਤਿਹ ਅਰਜ਼ ਕਰਦਾ, ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਕਿ ਇੰਨੀ ਗਰਮੀ 'ਚ ਆਪਾਂ ਨੂੰ ਇਸ ਧੁੱਪ ਦੇ ਤਪਦੀ ਗਰਮੀ ਦੇ ਵਿੱਚ ਸੜਕਾਂ ਤੇ ਕਿਉਂ ਬੈਠਣਾ ਪਿਆ? ਉਹ ਇਸ ਕਰਕੇ ਬੈਠਣਾ ਪਿਆ ਕਿ ਜੋ ਪੰਜਾਬ ਦੀ ਗੁੰਗੀ ਬੋਲੀ ਸਰਕਾਰ ਹੈ, ਜੋ ਇੱਥੋਂ ਦਾ ਪ੍ਰਸ਼ਾਸਨ ਹੈ, ਉਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸਭ ਤੋਂ ਪਹਿਲੀ ਗੱਲ ਮੈਂ ਕਰੂੰਗਾ ਪੀਣ ਵਾਲੇ ਪਾਣੀ ਕੀ। ਪਹਿਲਾਂ ਮੇਰੇ ਖਿਆਲ ਨਾਲ ਪੀਟੀਸੀ ਵਾਲੇ ਆਏ, ਨਾਰੇ ਲਵਾਉਣੇ ਪਹਿਲਾਂ ਕਿ ਬਾਅਦੋਂ?
ਪਹਿਲਾਂ ਨਾਰੇ ਲਵਾਣੇ ਨਾ, ਚਲੋ ਠੀਕ ਹੈ, ਬਾਅਦ ਮੈਂ ਖੜ ਜਾ ਫਿਰ, ਪੰਜ ਮਿੰਟ ਦੇ ਦਿਓ, ਹੁਣ ਪੰਜ ਮਿੰਟ ਬਾਅਦ ਹੈ। ਕਿ ਸਭ ਤੋਂ ਪਹਿਲਾਂ ਗੱਲ ਮੈਂ ਕਰੂੰਗਾ ਪਾਣੀ ਵਾਲੀ। ਪਾਣੀ ਪਿਛਲੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਤਿੰਨ ਟਿਊਬਵੈੱਲ ਇਸ ਪਿੰਡ ਵੱਲ ਲਵਾਏ। ਉਹ ਤੋਂ ਬਾਅਦ ਇੱਕ ਟਿਊਬਵੈੱਲ ਦੋ ਹਜ਼ਾਰ ਉੱਨੀ ਦੇ ਵਿੱਚ ਸਾਹਮਣੇ ਵਾਲਾ ਫੇਲ ਹੋ ਗਿਆ ਦਾ ਬੜਾ, ਜਦ ਵੀ ਜ਼ੋਰ ਅਜ਼ਮਾਇਸ਼ ਕਰਕੇ ਉੱਥੇ ਟਿਊਬਵੈੱਲ ਲਵਾਇਆ। ਉਹਦੇ ਬਾਅਦ ਦੋ ਟਿਊਬਵੈੱਲ ਦੋ ਬਾਰਾਂ ਬਾਰ ਬਾਰ ਚਿੱਠੀਆਂ ਲਿਖ ਕੇ, ਮੇਰਾ ਔਨ the record ਹੈ, ਮੈਂ ਕਦੇ ਗੱਲ ਕਿਉਂਕਿ ਤੱਥਾਂ ਤੋਂ ਬਿਨਾਂ ਮੈਂ ਗੱਲ ਨਹੀਂ ਕਰਦਾ। ਦੋ ਟਿਊਬਵੈੱਲਾਂ ਬਾਰੇ ਮੈਂ ਇਹਨਾਂ ਨੂੰ ਉਹ ਚਿੱਠੀਆਂ ਐਮ ਬਤੌਰ ਐਮਸੀ ਲਾ ਲਓ, ਹਰਜਿੰਦਰ ਕੌਰ ਦੇ ਲੈਟਰ ਪੈਡ ਤੇ ਮੈਂ ਹਰ ਮਹੀਨੇ ਇੱਕ ਚਿੱਠੀ ਇਹਨਾਂ ਨੂੰ ਦੇ ਕੇ ਆਉਂਦਾ ਕਿ ਇੱਕ ਐਸਟੀਮੇਟ ਬਣਾ ਦਿਓ। ਹੁਣ ਗੱਲ ਕਿੱਥੇ ਖੜੀ ਹੈ? ਜਿਹੜਾ ਪਬਲਿਕ ਹੈਲਥ ਹੈ, ਉਹ ਕਹਿ ਦਿੰਦਾ ਜੀ ਉਹ ਕੰਮ ਕਾਰਪੋਰੇਸ਼ਨ ਨੇ ਕਰਾਉਣਾ, ਸਾਡੇ ਕੋਲ ਪੈਸਾ ਨਹੀਂ ਹੈ। ਕਾਰਪੋਰੇਸ਼ਨ ਜਾਓ, ਕਾਰਪੋਰੇਸ਼ਨ ਵਾਲੇ ਕਹਿ ਦਿੰਦੇ ਆ ਜੀ ਸਾਡੇ ਕੋਲ ਐਸਟੀਮੇਟ ਨਹੀਂ ਆਇਆ। ਚਲੋ ਸਾਰੇ ਹੀ ਜਦ ਲਾਰੇ ਮੁੱਕ ਗਏ, ਪਿਛਲੇ ਦਸ ਪੰਦਰਾਂ ਦਿਨਾਂ ਦੀ ਗੱਲ ਹੈ, ਮੈਂ ਐਸਡੀਓ, ਜੇਈ, ਐਕਸੀਅਨ ਤਿੰਨਾਂ ਨੂੰ ਫੋਨ ਕਰਿਆ ਪਬਲਿਕ ਹੈਲਥ ਵਾਲਿਆਂ ਨੂੰ। ਉਹ ਮੈਂ ਕਿਹਾ ਯਾਰ ਸਾਨੂੰ ਐਸਟੀਮੇਟ ਲਿਆਓ, ਮੈਨੂੰ ਦਿਓ, ਮੈਂ ਲੈ ਕੇ ਜਾਣਾ ਉੱਥੇ ਪਾਸ ਕਰਾਵਾਂ ਉਹਨੂੰ। ਐਸਟੀਮੇਟ ਕਿੰਨਾ? ਸਿਰਫ ਪੰਜਾਹ ਲੱਖ ਰੁਪਇਆ ਲੱਗਣਾ, ਸਾਰਾ ਪਿੰਡ ਨੇ ਨਹਿਰੀ ਪਾਣੀ ਨਾਲ ਜੁੜ ਜਾਣਾ। ਦੇਖੋ, ਇਹ ਸੱਤਰ 'ਚ ਨਹਿਰੀ ਪਾਣੀ ਆ ਰਿਹਾ, ਉਹ ਸੱਤਰ ਮਾ ਨਹਿਰੀ ਪਾਣੀ ਆ ਰਿਹਾ, ਸੱਤਰ ਦੇ ਵਿੱਚ ਨਹਿਰੀ ਪਾਣੀ ਆ ਰਿਹਾ, ਉਣੱਤਰ ਦੇ ਵਿੱਚ ਨਹਿਰੀ ਪਾਣੀ ਆ ਰਿਹਾ, ਇੰਨੇ ਦੇਰ ਦੀ ਮਾ ਨਹਿਰੀ ਪਾਣੀ ਕਿਉਂ ਨਹੀਂ ਆ ਰਿਹਾ? ਸਿਰਫ ਪੰਜਾਹ ਲੱਖ ਰੁਪਇਆ ਲੱਗਣੇ ਆ, ਉਹ ਤੋਂ ਵੱਧ ਦਾ ਖਰਚਾ ਨਹੀਂ ਹੈ। ਜਿਹੜਾ ਸਰਕਾਰ ਵਾਸਤੇ ਮੇਰੇ ਖਿਆਲ ਨਾਲ ਕੁਝ ਵੀ ਨਹੀਂ ਹੈਗਾ, ਕਾਰਪੋਰੇਸ਼ਨ ਵਾਸਤੇ ਕੁਝ ਵੀ ਨਹੀਂ ਹੈ। ਸੋ ਅੱਜ ਪੰਜਾਹ ਲੱਖ ਰੁਪਏ ਮੈਂ ਕਹੂੰਗਾ ਕਿ ਭਾਵੇਂ ਪਬਲਿਕ ਹੈਲਥ ਦੀ ਗਲਤੀ ਹੈ ਜਾਂ ਕਾਰਪੋਰੇਸ਼ਨ ਦੀ ਗਲਤੀ ਹੈ, ਕਿਉਂਕਿ ਦੋਵੇਂ ਸਰਕਾਰਾਂ ਜ਼ਿੰਮੇਵਾਰ ਹੈ। ਜਿਹੜਾ ਮੇਅਰ ਦੀ ਕੁਰਸੀ 'ਤੇ ਬੈਠਿਆ ਉਹ ਵੀ ਉਨਾ ਹੀ ਜ਼ਿੰਮੇਵਾਰ ਹੈ ਜਿੰਨਾ ਪੰਜਾਬ ਸਰਕਾਰ ਨਾਲ ਬੈਠਿਆ ਜੇਈ, ਐਸਡੀਓ ਜਾਂ ਐਮਐਲਏ ਜ਼ਿੰਮੇਵਾਰ ਹੈ। ਕਿਉਂ ਨਹੀਂ ਧਿਆਨ ਹੋ ਰਿਹਾ? ਅੱਜ ਜੇ ਸਾਨੂੰ ਪਿੰਡ ਦਾ ਟੋਭਾ ਪੱਕਾ ਕਰਾਉਣਾ ਤਾਂ ਹਾਈ ਕੋਰਟ ਰਿਟ ਪਾ ਕੇ ਕਰਾਉਣਾ ਪੈ ਰਿਹਾ ਆ। ਦੂਆ ਟੋਭਾ।